Sachi Suchi Gurbani Ate Gurmat Vichar.
Waheguru Khalsa.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਹੁਤ ਵੱਡਾ ਸਥਾਨ ਹੈ ਜੀ। ਇੱਥੇ ਮਹਾਰਾਜ ਦੇ ਪ੍ਰੋਗਰਾਮ ਚੱਲਦੇ ਰਹਿੰਦੇ ਆ ਅਤੇ ਕੋਈ ਕੋਈ ਨਾ ਕੋਈ ਪ੍ਰੋਗਰਾਮ ਵੱਡੇ ਤੋਂ ਵੱਡਾ ਹੁੰਦਾ ਰਹਿੰਦਾ ਵਾ। ਇੱਥੇ ਤਿੰਨ ਪਾਤਸ਼ਾਹੀਆਂ ਆਈਆਂ ਨੇ। ਮਹਾਰਾਜ ਨੇ ਬੜੀ ਕਿਰਪਾ ਹੋਈ ਗੁਰੂ ਰਾਮਦਾਸ ਦੀ ਅਤੇ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਜੀ।
ਕਿਹੜੀ ਕਿਹੜੀਆਂ ਪਾਤਸ਼ਾਹੀਆਂ ਆਈਆਂ ਜਿਨ੍ਹਾਂ ਦੇ ਚਰਨ ਛੂਹ ਪਏ ਆ ਜੀ, ਜਿਨ੍ਹਾਂ ਦੀ ਛੂਹ ਪ੍ਰਾਪਤ ਹੋਈ ਜੀ?
ਹਾਂਜੀ ਹਾਂਜੀ ਇਹ ਜੀ ਗੁਰੂ ਰਾਮਦਾਸ ਜੀ ਆਏ ਆ, ਗੁਰੂ ਅਰਜਨ ਦੇਵ ਜੀ ਆਏ, ਗੁਰੂ ਹਰਗੋਬਿੰਦ ਸਾਹਿਬ ਜੀ ਆਏ ਆ ਜੀ। ਇਹ ਤਿੰਨੇ ਪਾਤਸ਼ਾਹੀਆਂ ਆਈਆਂ ਇੱਥੇ ਜੀ। ਹਾਂਜੀ।
ਤੇ ਕਿਹੜੀ ਕਿਹੜੀ ਪਾਤਸ਼ਾਹ, ਜਿਹੜੇ ਛੇਵੀਂ ਪਾਤਸ਼ਾਹੀ ਲਾ ਲਓ, ਦੂਜੇ ਕਿਹੜੇ, ਉਹਨਾਂ ਦੇ ਦੱਸੋ ਕੀਤਾ ਕਿਹੜੇ ਕਿਹੜੇ ਮਹਾਰਾਜ ਇੱਥੇ ਆ ਗਏ ਚਰਨ, ਕਿਹੜੀ ਕਿਹੜੀ ਪਾਤਸ਼ਾਹੀ ਆਈ ਹੈ?
ਇੱਥੇ ਚੌਥੇ ਪਾਤਸ਼ਾਹ ਆਪਣੇ ਸਮੇਂ 'ਤੇ ਗੁਰੂ ਰਾਮਦਾਸ ਜੀ ਆਏ ਆ ਜੀ। ਲਾਹੌਰ ਤੋਂ ਰਸਤਾ ਸੀ ਅੰਮ੍ਰਿਤਸਰ ਨੂੰ ਜਾਣ ਦਾ, ਉਹਨਾਂ ਨੇ ਉਹ ਇੱਥੇ ਖੂਹ ਮੌਜੂਦ ਆ, ਖੂਹ ਲਗਵਾਇਆ ਆਪਣੇ ਸਮੇਂ 'ਤੇ। ਗੁਰੂ ਅਰਜਨ ਸਾਹਿਬ ਆਪਣੇ ਸਮੇਂ 'ਤੇ ਇੱਥੇ ਆਏ ਆ। ਇੱਥੇ ਲੰਗਰ ਮਸਤਾਨਾ ਹੋ ਗਿਆ ਸੀ ਅਤੇ ਗੁਰਦੁਆਰਾ ਪਿਪਲੀ ਸਾਹਿਬ ਵਿਖੇ ਮਾਤਾ ਗੰਗਾ ਜੀ ਅਤੇ ਬ ਮਤਲਬ ਭਾਈ ਗੁਰਦਾਸ ਜੀ ਵਗੈਰਾ, ਬਾਬਾ ਬੁੱਢਾ ਜੀ ਸਿੱਖ ਸੀ ਅਤੇ ਇਹਨਾਂ ਨੇ ਸੰਗਤਾਂ ਨੂੰ ਪ੍ਰਚਾਰ ਕੀਤਾ ਵੀ ਜਿਹੜੇ ਅਸਲੀ ਗੁਰੂ ਨੇ ਉਹ ਗੁਰੂ ਅਰਜਨ ਸਾਹਿਬ ਨੇ, ਅਤੇ ਪ੍ਰਿਥੀ ਚੰਦ ਜਿਹੜਾ ਸੀ ਉਹ ਗੁਰੂ ਅਰ ਗੁਰੂ ਘਰ ਦਾ ਵਿਰੋਧ ਕਰਨ ਲੱਗ ਪਿਆ ਸੀ, ਉਹਦੇ ਕਰਕੇ ਲੰਗਰ ਮਸਤਾਨਾ ਹੋ ਗਿਆ ਸੀ। ਅਤੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਇਹਨਾਂ ਪ੍ਰਚਾਰ ਕਰਨ 'ਤੇ ਮਾਤਾ ਗੰਗਾ ਜੀ ਨੇ ਆਪਣੇ ਹੱਥੀਂ ਇੱਥੇ ਪ੍ਰਸ਼ਾਦਾ ਪਕਾ ਕੇ ਸੰਗਤਾਂ ਨੂੰ ਛਕਾਇਆ ਵਾ। ਇਸ ਤਰ੍ਹਾਂ ਹੀ ਗੁਰੂ ਹਰ ਹਰਗੋਬਿੰਦ ਸਾਹਿਬ ਜੀ ਆਪਣੇ ਸਮੇਂ 'ਤੇ ਪਹਿਲੀ ਜੰਗ ਜਿੱਤ ਕੇ ਇੱਥੇ ਆਏ ਆ, ਉਹਨਾਂ ਕਮਰ ਕੱਸਾ ਖੋਲ੍ਹਿਆ ਵਾ ਅਤੇ ਖੂਹ ਤੋਂ ਜਲ ਛਕ ਕੇ ਅਤੇ ਆਰਾਮ ਕੀਤਾ ਵਾ। ਇਹ ਤਿੰਨ ਪਾਤਸ਼ਾਹੀਆਂ ਦਾ ਸਥਾਨ ਹੈ, ਉਹਨਾਂ ਦੀ ਯਾਦਗਾਰ ਤਿੰਨ ਪਾਤਸ਼ਾਹੀਆਂ ਦੀ ਗੁਰਦੁਆਰਾ ਪਿਪਲੀ ਸਾਹਿਬ ਦੇ ਨਾਂ 'ਤੇ ਪ੍ਰਸਿੱਧ ਆ ਜੀ।
ਇਹ ਹੋਰ ਨਾ ਬੋਲੋ ਜੀ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਿਪਲੀ ਸਾਹਿਬ ਵਿਖੇ ਇਹ ਗਿਆਰ੍ਹਵੀਂ ਬਰਸੀ ਬਾਬਾ ਦਇਆ ਸਿੰਘ ਦੀ ਮਿੱਠੀ ਯਾਦ ਵਿੱਚ ਇਹ ਗੱਤਕਾ ਕੱਪ ਕਰਾਇਆ ਜਾ ਤੇ ਇਹਦੇ ਵਿੱਚ ਵੱਖ-ਵੱਖ ਸਟੇਟਾਂ ਤੋਂ ਟੀਮਾਂ ਆਈਆਂ, ਉਹਨਾਂ ਨੇ ਪਾਰਟੀਸਪੇਟ ਕੀਤਾ। ਇਹ ਮਿਸ਼ਨਦੀਪ ਸੇਵਾ ਸੁਸਾਇਟੀ ਦੇ ਬੱਚੇ ਇਹ ਇੱਥੋਂ ਆ ਆਪਣੇ ਖੈਰਾਬਾਦ ਤੋਂ ਆਏ ਆ। ਇਹ ਸੁਸਾਇਟੀ ਇਹ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੀ ਆ ਕਿ ਇਹ ਇਹ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੀ ਆ। ਇਹ ਬੱਚੇ ਇਹ ਫ੍ਰੀ ਬੱਚੀਆਂ ਪੜ੍ਹ ਰਹੀਆਂ। ਇਹ ਬਹੁਤ ਵਧੀਆ ਬੱਚਿਆਂ ਦੀ ਇਹ ਟੀਮ ਆ। ਇਹ ਹੁਣ ਥੋੜ੍ਹੀ ਦੇਰ ਨੂੰ ਇੱਥੇ ਪ੍ਰਦਰਸ਼ਨੀ ਕਰਨਗੀਆਂ ਅਤੇ ਅਖਾੜਾ ਕਲਗੀਧਰ ਦੇ ਸਾਡੇ ਭਚੰਗੀ ਉਹ ਵੀ ਪਾਰਟੀਸਪੇਟ ਕਰ ਰਹੇ।
ਤੇ ਬਾਬਾ ਜੀ ਕਿੱਥੋਂ ਆਏ ਜੀ?
ਮੈਂ ਅੰਮ੍ਰਿਤਸਰ ਤੋਂ ਹੀ ਆ ਜੀ।
ਅੰਮ੍ਰਿਤਸਰ ਤੋਂ।
ਮੇਰਾ ਨਾਮ ਸਰਦਾਰ ਸਰਦਾਰ ਜਗਦੀਸ਼ ਸਿੰਘ, ਗੱਤਕੇ ਦਾ ਡਿਸਟ੍ਰਿਕਟ ਗੱਤਕਾ ਦਾ ਮੈਂ ਪ੍ਰੈਜ਼ੀਡੈਂਟ ਹਾਂ ਅਤੇ ਸਲੰਬਮ ਐਸੋਸੀਏਸ਼ਨ, ਇੰਡੀਅਨ ਸਲੰਬਮ ਐਸੋਸੀਏਸ਼ਨ ਦਾ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਅਤੇ ਪੈਂਤੀ ਸਾਲ ਤੋਂ ਮੈਂ ਸੇਵਾ ਕਰ ਰਿਹਾ। ਇਹ ਵੀ ਸਾਡਾ ਹੀ ਆ ਬੱਚਾ ਜਿਹੜਾ ਇਹ ਗੁਰੂ ਕੈਪਟਨ ਸਿੰਘ ਇੱਥੇ ਕੰਪੀਟੀਸ਼ਨ ਕਰਵਾ ਰਿਹਾ ਅਤੇ ਇਹ ਇਹ ਬੱਚਾ ਮੇਰੇ ਕੋਲ ਬੜਾ ਲੰਮੇ ਸਮੇਂ ਤੱਕ ਤੋਂ ਇਹ ਇਹਨੇ ਮੇਰੇ ਕੋਲ ਪ੍ਰੈਕਟਿਸ ਕੀਤੀ ਆ। ਇਹ ਮੇਰੇ ਨਾਲ ਜੁੜਿਆ ਰਿਹਾ, ਹੁਣ ਵੀ ਸਾਡੀ ਐਸੋਸੀਏਸ਼ਨ ਦਾ ਮੈਂਬਰ ਆ। ਬੜਾ ਇਹ ਵੀਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇੱਕ ਵੀਰ ਗਗਨਵੀਰ ਇਹ ਬਾਹਰ ਹੈਗਾ, ਉਹ ਬੱਚਾ ਉਹ ਵੀ ਸਾਡੇ ਕੋਲ ਖਾਲਸਾ ਸਕੂਲ ਤੋਂ, ਮਤਲਬ ਕਿ ਉਹਨੇ ਸਾਡੇ ਕੋਲ ਇਹਦੀ ਗੱਤਕੇ ਦੀ ਐਜੂਕੇਸ਼ਨ ਲਈ ਆ। ਇਹ ਬੱਚੇ ਇਹ ਮੇਰੇ ਤਕਰੀਬਨ ਪਾਤਸ਼ਾਹ ਦੀ ਕਿਰਪਾ ਸਦਕਾ ਪੈਂਤੀ ਸਾਲ ਤੋਂ ਮੈਂ ਗੱਤਕੇ ਦੀ ਸੇਵਾ ਕਰ ਰਿਹਾ ਅਤੇ ਇਹ ਸਭ ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਹੀ ਇਹ ਕੰਮ ਹੋ ਪਾਇਆ। ਇੱਕ ਬੱਚਿਆਂ ਦੀ ਟੀਮ ਸਭ ਤੋਂ ਪਹਿਲਾਂ ਮੈਂ ਸਕੂਲ ਕਾਲਜ ਲੈਵਲ 'ਤੇ ਤਿਆਰ ਕੀਤੀ ਆ। ਇੱਕ ਇਹ ਅਸੀਂ ਇੱਕ ਮਿਊਜ਼ੀਅਮ ਆ ਸੈਂਟਰ ਖਾਲਸਾ ਯਤੀਮਖਾਨਾ ਵਿਖੇ, ਅਤੇ ਉਹ ਪਾਤਸ਼ਾਹ ਨੇ ਬੜੀ ਕਿਰਪਾ ਕਰਕੇ ਦਾਸ ਕੋ ਸੇਵਾ ਲਈ ਆ ਵੀ ਇਹ ਯਤੀਮਖਾਨੇ ਜਿਹੜਾ ਮਿਊਜ਼ੀਅਮ ਬਣਿਆ, ਉਹ ਇੱਕ ਮੀਲ ਪੱਥਰ ਦੀ ਤਰ੍ਹਾਂ ਕੰਮ ਕੀਤਾ ਸੀ। ਉਹ ਡੇਢ ਸੌ ਸਾਲ ਤੋਂ ਹੈਗਾ ਸੀ ਧਿਆਨ ਦੇ ਵਿੱਚ ਕਿ ਆਉਣ ਵਾਲੀ ਪੀੜ੍ਹੀ ਨੂੰ ਗੱਤਕੇ ਦੇ ਜਿਹੜੇ ਜੇ ਸ਼ਸਤਰ ਆ, ਦਸਮ ਪਾਤਸ਼ਾਹ ਨੇ ਜਿਹੜੇ ਸ਼ਸਤਰਨਾਮਾ ਵਾਲਾ ਸ਼ਸਤਰਾਂ ਦਾ ਜ਼ਿਕਰ ਕੀਤਾ ਸੀ, ਉਹ ਸ਼ਸਤਰ ਜਿਹੜੇ ਸੀ ਉਹ ਦੇਵਤਿਆਂ ਅਤੇ ਦੈਂਤਾਂ ਜਿਹੜਾ ਯੁੱਧ ਹੋਇਆ ਸੀ, ਉਹ ਸ਼ਸਤਰ ਉਹਨਾਂ ਸ਼ਸਤਰਨਾਮਾ 'ਚ ਕਹਿ ਗਏ। ਉਹਦੀ ਇੱਕ ਦਾਸ ਨੂੰ ਸੇਵਾ ਮਿਲੀ ਆ ਅਤੇ ਇਹ ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਸਕੂਲਾਂ ਕਾਲਜਾਂ 'ਚ ਇਹ ਜਿਹੜੀ ਆ ਗੱਤਕੇ ਦਾ ਸੇਵਾ ਜਿਹੜੀ ਹੈ ਸ਼ੁਰੂ ਕੀਤੀ ਹੈ, ਦਾਸ ਨੇ ਕੀਤੀ ਆ, ਕਿਉਂਕਿ ਚੁਰਾਸੀ ਤੋਂ ਬਾਅਦ ਮੈਨੂੰ ਛੱਬੀ ਸਾਲ ਹੋ ਗਏ ਆ ਸੇਵਾ ਕਰਦਿਆਂ। ਮੈਂ ਇਹਨਾਂ ਬੱਚਿਆਂ ਨੂੰ ਆ ਇਹ ਫੁਲਵਾੜੀ ਵੇਖ ਕੇ, ਜਿਹੜੇ ਗੱਤਕੇ ਦੇ ਪ੍ਰੇਮੀ ਆ, ਇਹ ਸਭ ਇਹ ਚੀਜ਼ਾਂ ਵੇਖ ਕੇ ਬੜਾ ਮਨ ਖੁਸ਼ ਹੁੰਦਾ ਅਤੇ ਤਸੱਲੀ ਹੁੰਦੀ ਆ ਵੀ ਇਹ ਜਿਹੜਾ ਹੀ ਇਹ ਕੰਮ ਆਰੰਭਿਆ ਸੀ ਪਾਤਸ਼ਾਹ ਨੇ ਬੜੀ ਬਖਸ਼ਿਸ਼ ਕਰਕੇ ਇੱਥੋਂ ਤੱਕ ਲਿਆਂਦਾ। ਅਤੇ ਬਸ ਉਹ
ਜੇਕਰ ਕਿਸੇ ਹੋਰ ਨੇ ਵੀ ਸ਼ਿਕਸ਼ਾ ਲੈਣੀ ਹੋਵੇ ਤੇ ਇਹ ਅ, ਵਿੱਦਿਆ ਸ਼ਿਕਸ਼ਾ ਜਿਹੜੀ ਆ, ਸ਼ਸਤਰ ਵਿੱਦਿਆ, ਇਹ- ਇਹਦਾ ਕੋਈ ਨੰਬਰ, ਕੋਈ ਐਡਰੈਸ ਕੋਈ?
ਇਹ ਅਸੀਂ ਤੇ ਮੇਰੇ ਤੇ ਦੋ ਆਪਣੇ ਸੈਂਟਰ ਆ ਜੀ, ਅਤੇ ਦੋ ਮੈਂ ਦਸ ਦਸ ਤਕਰੀਬਨ ਤੁਹਾਨੂੰ ਬੇਨਤੀ ਕੀਤੀ ਹੈ ਵੀ ਮੈਂ ਛੱਬੀਆਂ ਸਾਲਾਂ ਤੋਂ ਸਕੂਲਾਂ ਕਾਲਜਾਂ 'ਚ ਸੇਵਾ ਕਰ ਰਿਹਾ ਕਿ ਚੁਰਾਸੀ ਤੋਂ ਬਾਅਦ ਜਿਹੜੇ ਸਕੂਲਾਂ ਦੇ ਵਿੱਚ ਇਹ ਗੱਤਕੇ ਦਾ ਕੰਮ ਸ਼ੁਰੂ ਕੀਤਾ ਉਹ ਦਾਸ ਨੇ ਕੀਤਾ।
ਕਿਹੜੇ ਕਿਹੜੇ ਇਲਾਕੇ 'ਚ?
ਅਤੇ ਉਹ ਇਹ ਮੈਂ ਬੜੀ ਬੜੀ ਗਰੀਬ ਤੇ ਬਖਸ਼ਿਸ਼ ਹੈ ਮਹਾਰਾਜ ਦੀ ਵੀ ਉਹਨਾਂ ਨੇ ਮੇਰੇ ਕੋਲ ਦੋ ਵੱਡੇ ਕੰਮ ਕਰਵਾਏ ਆ। ਤੇ ਇਹ ਇਹ ਹੁਣ ਅਸੀਂ ਦੋ ਮੇਰੇ ਸੈਂਟਰ, ਇੱਕ ਕੋਟ ਖਾਲਸਾ, ਇੱਕ ਗੁ- ਗੁਰਦੁਆਰਾ ਬੋੜੀ ਸਾਹਿਬ, ਇੱਕ ਪਿੰਡ ਕੰਬੋਹ ਹੀ ਤੇ ਮਿਸ਼ਨਦੀਪ ਸਕੂਲ ਆ ਸਾਡਾ ਸੇਵਾ ਸੁਸਾਇਟੀ ਦਾ, ਜਿਹਦਾ ਮੈਂ ਅੱਗੇ ਜ਼ਿਕਰ ਕਰ ਚੁੱਕਾ ਵੀ ਉਹ ਸੇਵਾ ਸੁਸਾਇਟੀ ਉਹ ਅ, ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੀ ਆ ਗੱਤਕੇ ਦੇ ਨਾਲ, ਅ, ਜੇ ਦੁਨਿਆਵੀ ਜਿਹੜੀ ਆ ਵਿੱਦਿਆ ਦੇ ਰਹੇ ਆ ਤੇ ਨਾਲ ਨਾਲ ਹੀ ਗੁਰੂ ਗੁਰੂ ਮਹਾਰਾਜ ਦੇ ਬਾਣੀ ਦੇ ਨਾਲ ਬਾਣੀ ਦੇ ਨਾਲ ਜੁੜਨ ਦਾ ਉਪਰਾਲਾ ਕੀਤਾ ਜਾ ਰਿਹਾ, ਨਾਲ ਸ਼ਸਤਰ ਵਿੱਦਿਆ। ਸਾਡੀ ਸੰਸਥਾ ਇਹੋ ਜਿਹੀ ਆ ਕਿ ਉਹ ਕਹਿੰਦੇ ਵੀ ਭਾਵੇਂ ਕੋਈ ਡਾਕਟਰ ਬਣੇ ਤੇ ਭਾਵੇਂ ਕੋਈ ਬਣੇ ਇੰਜੀਨੀਅਰ, ਇਹ ਸ਼ਸਤਰ ਵਿੱਦਿਆ ਸਿੱਖਣੀ ਬਹੁਤ ਜ਼ਰੂਰੀ ਆ, ਕਿਉਂਕਿ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਇਹ ਇਹ ਬਹੁਤ ਵੱਡੇ ਪੱਧਰ 'ਤੇ ਕੰਮ ਕੀਤਾ ਜਾ ਰਿਹਾ। ਕਈ ਇਹੋ ਜਿਹੀਆਂ ਹੈਗੀਆਂ ਕਿ ਉਹ ਆਪਣੇ ਉਹ ਆਉਣ ਵਾਲੀ ਪੀੜ੍ਹੀ ਨੂੰ ਕਰਵਾ ਰਹੇ ਆ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਜਿਹੜਾ ਆਉਣ ਵਾਲਾ ਭਵਿੱਖ ਆ, ਇਹ ਮਾਰਸ਼ਲ ਆਰਟ ਨਾਲ ਜੁੜਨ। ਇਹ ਜਿੱਦਾਂ ਇਹ ਬੱਚੀਆਂ ਨੇ ਜਗਦੀਸ਼ ਸਿੰਘ ਦਾ ਨਾਂ ਕੀਤਾ, ਪਾਤਸ਼ਾਹ ਕਿਰਪਾ ਕਰੇ ਹੋਰ ਵੀ ਅੱਗੇ ਆਉਣ।
ਮੋਬਾਈਲ ਨੰਬਰ ਆਪਣਾ?
ਮੇਰਾ ਚੁਰਾਸੀ ਦੋ ਸੌ ਪਝੱਤਰ ਛਿਆਹਠ ਸੱਤ ਛਿਆਹਠ, ਅਖਾੜਾ ਕਲਗੀਧਰ, ਜਗਦੀਸ਼ ਸਿੰਘ ਦਾਸ ਦਾ ਨਾਂ ਆ। ਮੈਂ ਦੋ ਤਿੰਨ ਸੈਂਟਰ ਮੇਰੇ ਚੱਲ ਰਹੇ ਆ ਤੇ ਨਾਮਵਰ ਜਿੰਨੀਆਂ ਨਾਮਵਰ ਹੈਗੀਆਂ ਨੇ ਸੰਸਥਾਵਾਂ, ਦਾਸ ਨੇ ਉਹਨਾਂ ਦੇ ਵਿੱਚ ਕੰਮ ਕੀਤਾ ਜੀ। ਤੇ ਪਾਤਸ਼ਾਹ ਦੀ ਬੜੀ ਬਖਸ਼ਿਸ਼ ਪਾਨ, ਫਿਰ ਆ, ਮਿਸ਼ਨਦੀਪ ਸਕੂਲ, ਫਿਰ ਹੁਣ ਨਾਲ ਦੀ ਨਾਲ ਹੀ ਉਹ ਖਾਲਸਾ ਕਾਲਜ ਫਾਰ ਵੂਮਨ, ਹੋਰ ਬੜੇ ਸਕੂਲਾਂ ਦੇ ਵਿੱਚ ਦਾਸ ਨੇ ਸੇਵਾ ਕੀਤੀ ਹੈ। ਆਹ ਜਿਹੜੀਆਂ ਨਾਮਵਰ ਸ- ਸੰਸਥਾਵਾਂ ਦਾ ਨਾਂ ਲਿਆ, ਇੱਥੇ ਬਹੁਤ ਲੰਮੇ ਸਮੇਂ ਤੋਂ ਮੈਂ ਕੰਮ ਕੀਤਾ। ਹੁਣ ਵੀ ਚੀਫ ਖਾਲਸਾ ਦੀਵਾਨ ਜਿਹੜਾ ਜੀਟੀ ਰੋਡ ਸਕੂਲ ਆ ਸਾਡਾ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਦਾਸ ਉੱਥੇ ਸੇਵਾ ਕਰ ਰਿਹਾ, ਮਿਸ਼ਨਦੀਪ ਸਕੂਲ ਕਰ ਰਿਹਾ। ਤੇ ਜਿੰਨਾ ਚਿਰ ਚਲੋ ਸਾਡੀਆਂ ਦੋ ਦੋ ਪੀੜ੍ਹੀਆਂ ਦੇ ਇਸ ਇਸ ਚੀਜ਼ ਦਾ ਗੱਤਕੇ ਦੇ ਨਾਲ ਜੁੜੀਆਂ ਸ਼ਸਤਰ ਵਿੱਦਿਆ ਨਾਲ, ਪਾਤਸ਼ਾਹ ਕ- ਕਿਰਪਾ ਕਰੇ ਜਿੰਨਾ ਚਿਰ ਸਾਹ ਚੱਲਦੇ ਆ ਦਾਸ ਸੇਵਾ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਵਾਹਿ ਖਾਲਸਾ ਫਤਿਹ ਜੀ। ਇਹ ਪਿਛਲੇ ਕੰਪੀਟੀਸ਼ਨ ਦੇ ਵਿੱਚ ਇਹ- ਇਸ ਬੱਚੀ ਦਾ ਰਮਨਦੀਪ ਦਾ ਬਰਥਡੇ ਸੀ ਤੇ ਅਸੀਂ ਇੱਥੇ ਕੇਕ ਕੱਟਿਆ ਸੀ। ਕੱਲ੍ਹ ਛੁੱਟੀ ਆ ਸਕੂਲ ਦੇ ਵਿੱਚ ਤੇ ਚੌਵੀ ਤਰੀਕ ਨੂੰ ਇਹਦਾ ਬਰਥਡੇ ਆ ਤੇ ਇਹਦਾ ਇਹ ਅਸੀਂ ਫਿਰ ਸਾਨੂੰ ਮੌਕਾ ਮਿਲਿਆ ਗੁਰਦੁਆਰਾ ਪਿਪਲੀ ਸਾਹਿਬ। ਇਹ ਬੱਚੀ ਨੂੰ ਸਾਰੀ ਸਾਰੀ ਸੰਗਤ ਪਿਆਰ ਤੇ ਅਸੀਸ ਦਿਓ ਕਿ ਇਹ ਪਾਤਸ਼ਾਹ ਕਿਰਪਾ ਕਰਨ। ਇੱਕ ਪ੍ਰਭਲੀਨ ਬੱਚੀ ਦਾ ਜਨਮ ਦਿਨ ਲੰਘ ਕੇ ਗਿਆ ਤੇ ਇਹਨੇ ਕਿਹਾ ਸੀ ਵੀ ਸਰ, ਮੈਂ ਸਾਰੀ ਸੰਗਤ ਦੇ ਵਿੱਚ ਗੁਰਦੁਆਰਾ ਪਿਪਲੀ ਸਾਹਿਬ ਜਾ ਕੇ ਹੀ ਇਹ ਕੇਕ ਕੱਟਣਾ। ਤੇ ਪਾਤਸ਼ਾਹ ਇਹਨਾਂ ਨੂੰ ਨਾਮ ਬਾਣੀ ਨਾਲ ਜੋੜਨ, ਬਾਣੀ ਬਾਣੀ ਦੇ ਨਾਲ ਜੋੜ ਕੇ ਇਹਨਾਂ ਤੇ ਕਿਰਪਾ ਕਰਨ, ਸਮੱਤ ਬਖਸ਼ਣ, ਕਿਉਂਕਿ ਇਹ ਗੁ- ਗੁ- ਮਿਸ਼ਨਦੀਪ ਦੇ ਸਕੂਲ ਦੀਆਂ ਬੱਚੀਆਂ ਜਿਹੜੀਆਂ ਇਹ ਅ, ਬੜਾ ਵੱਡਾ ਨਾਮ ਨਾ ਖੱਟਣ। ਇਸ ਬੱਚੀਆਂ ਨੇ ਨੈਸ਼ਨਲ ਲੈਵਲ ਤੇ ਗੋਲਡ ਮੈਡਲ ਹਾਸਲ ਕੀਤਾ ਆ। ਕੁਛ ਬੱਚੇ ਹੁਣ ਸਕੂਲ ਗੇਮਾਂ ਹੋਈਆਂ, ਉਹਦੇ ਵਿੱਚ ਇਹਨਾਂ ਨੇ ਜ਼ੋਨ ਲੈਵਲ ਤੇ ਚੌਦਾਂ, ਸਤਾਰਾਂ ਤੇ ਉੱਨੀ ਦੇ ਇਹ ਬੱਚੀਆਂ ਨੇ ਅ, ਮਤਲਬ ਕਿ ਪਹਿਲਾ ਸਥਾਨ ਪ੍ਰਾਪਤ ਕੀਤਾ ਆਏ ਇਹ ਬੱਚੀਆਂ ਨੇ। ਇਹ ਸਾਰੀਆਂ ਬੱਚੇ ਚੌਦਾਂ ਸਾਲ, ਸਤਾਰਾਂ ਸਾਲ ਤੇ ਉੱਨੀ ਸਾਲ ਦੀਆਂ ਬੱਚੀਆਂ ਨੇ ਇਹਨਾਂ ਪਹਿਲਾ ਸਥਾਨ ਹੱਥ ਹਾਸਲ ਕੀਤਾ। ਹੁਣ ਇਹ ਸਕੂਲ ਗੇਮਾਂ ਦੇ ਵਿੱਚ ਡਿਸਟ੍ਰਿਕਟ ਖੇਡਣ ਜਾ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਬੱਚਿਆਂ ਦਾ ਜਰ ਤੇ ਅਸੀਸ ਦਿਓ, ਬਖਸ਼ਿਸ਼ ਕਰਨ ਵਾਹਿਗੁਰੂ ਜੀ। ਉਹ ਵਧਾਈਆਂ ਹੋਣ ਜੀ ਜਨਮ ਦਿਨ ਦੀਆਂ। ਉਹ ਤੂੰ ਬਾਅਦ ਚ ਹੋਣਾ। ਦਿਓ ਦਿਓ ਸਾਰਿਆਂ ਨੂੰ ਦਿਓ ਨਾ, ਸਾਰਿਆਂ ਨੂੰ ਦਿਓ।
ਹਾਂ, ਠੀਕ ਹੈ, ਦਿਓ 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 ਦਿਓ।
ਇਹ ਆ ਵਾਧੂ ਆ। ਬ- ਪਿਛਲੀ ਵਾਰੀ ਇੱਕ ਹੀ ਨਾ ਤੇ ਘਟ ਗਿਆ ਸੀ ਉਹ ਬੱਚੇ ਸਾਰੇ ਸਾਡੇ।
ਇਹ ਕੀ
ਉਹ ਵੀ ਕੱਟੋ ਜੀ।
ਇਹ ਇਹ ਕਿਹਨੇ ਕੱਟਣਾ?
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਬੜ ਕੋਈ ਨਾ ਫਸੇ। ਦੇਖ ਰਹੇ ਜੇ ਪ੍ਰੈਸ ਟੀਮ ਪਿਪਲੀ ਸਾਹਿਬ ਗੁਰਦੁਆਰਾ ਪਹੁੰਚੇ ਪੁਤਲੀਘਰ, ਔਰ ਇੱਥੇ ਸਾਡੇ ਬਹੁਤ ਹੀ ਵਧੀਆ ਜੋ ਸ਼ਲਾਘਾ ਜੋ ਕੰਮ ਕਰ ਰਹੇ ਆ, ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਅੱਜ ਦੇ ਯੁੱਗ ਦੇ ਵਿੱਚ, ਕਿਉਂਕਿ ਬੱਚੇ ਕਿਰਾਏ ਪੈ ਚੁੱਕੇ ਸੀ, ਪਰ ਇੱਕ ਮੈਸੇਜ ਦਿੱਤਾ ਇਹਨਾਂ ਨੇ, ਕਿਉਂਕਿ ਇੱਕ ਬੱਚੇ ਦਾ ਸਾਡੀਆਂ ਦਾ ਜਨਮ ਦਿਹਾੜੇ ਤੇ ਅੱਜ ਪਹੁੰਚ ਕੇ ਜੋ ਜਗਦੀਸ਼ ਜੀ, ਜਗਦੀਸ਼ ਸਿੰਘ ਜੀ ਆ ਔਰ ਸਟੇਟ ਪ੍ਰੈਜ਼ੀਡੈਂਟ ਨੇ ਔਰ ਇੱਕ ਫੈਡਰੇਸ਼ਨ ਦੇ ਕੋ ਚਲਾ ਰਹੇ ਆ, ਜਿਨ੍ਹਾਂ ਦੇ ਬੱਚਿਆਂ ਵੱਲੋਂ ਇੱਕ ਆਸ਼ੀਰਵਾਦ ਦਿੱਤਾ ਜਾ ਰਿਹਾ ਅੱਜ ਕਿ ਜਦੋਂ ਬੱਚਿਆਂ ਦਾ ਪਰਮਾਤਮਾ ਇਹਨਾਂ ਦੇ ਲੱਗੇ, ਕਿਉਂਕਿ ਉਹ ਬੱਚਿਆਂ ਨਾਰੀ ਸ਼ਕਤੀ ਉਹ ਜਿਹੜੀ ਸਮਾਜ ਵਿੱਚ ਭਲਾ ਕਰਨਗੀਆਂ। ਔਰ ਸਭ ਤੋਂ ਧੰਨਵਾਦ ਇਹਨਾਂ ਦਾ ਅੱਜ ਜੋ ਇਹਨਾਂ ਦੇ ਸਭ ਤੋਂ ਟੀਚਰ ਸਾਹਿਬਾਨ, ਜਿਨ੍ਹਾਂ ਨੂੰ ਕੋਚ ਕਹਿੰਦੇ ਨੇ, ਪ੍ਰੈਜ਼ੀਡੈਂਟ ਪੰਜਾਬ ਦੇ ਨੇ, ਔਰ ਅੱਜ ਸਾਂਝੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ ਔਰ ਬੱਚੇ ਨੂੰ ਪਿਆਰ ਦੇ ਰਹੇ ਆ, ਔਰ ਬੱਚੇ ਤੇ ਇਹਨਾਂ ਨੂੰ ਇੰਨਾ ਮਾਣ ਆ ਕਿ ਬੱਚੇ ਪੜ੍ਹ ਲਿਖ ਕੇ ਚੰਗੇ ਮੁਕਾਮ ਤੇ ਪਹੁੰਚਣਗੇ। ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦਾ ਚਾਂਦ ਸਟਾਰ ਅੰਮ੍ਰਿਤਸਰ।
Sachi Suchi Gurbani Ate Gurmat Vichar.